ਬਾਬਾ ਜੀ ਕਹਿੰਦੇ, ਗੋਪਾਲ ਤੇਰਾ ਆਰਤਾ। ਹੇ ਗੋਪਾਲ, ਗੋ ਮਤਲਬ ਹੁੰਦੀ ਆ ਧਰਤੀ, ਪਾਲ ਮਤਲਬ ਹੁੰਦਾ ਪਾਲਣ ਵਾਲਾ, ਜਿਹੜਾ ਧਰਤੀ ਨੂੰ ਪਾਲਣ ਵਾਲਾ ਹੈ, ਧਰਤੀ ਦਾ ਮਾਲਕ ਹੈ, ਸਾਈਂ ਹੈ, ਉਹ ਅਕਾਲ ਪੁਰਖ ਹੈ, ਵਾਹਿਗੁਰੂ ਪਰਮੇਸ਼ਰ ਹੈ। ਤੇ ਬਾਬਾ ਧੰਨਾ ਸਾਹਿਬ ਕਹਿੰਦੇ, ਹੇ ਗੋਪਾਲ, ਮੈਂ ਤੇਰਾ ਆਰਤਾ ਹਾਂ। ਆਰਤਾ ਦਾ ਅਰਥ ਹੁੰਦਾ ਤੇਰੇ ਦਰ ਦਾ ਮੰਗਤਾ। ਆਖੋ ਸਤਨਾਮ। ਇੱਥੇ ਆਰਤੀ ਵਾਲਾ ਆਰਤਾ ਨਹੀਂ, ਇੱਕ ਤਾਂ ਆਰਤੀ ਹੈ ਨਾ, ਥਾਲ ਲੈ ਕੇ ਘੁਮਾਉਂਦੇ ਆ, ਉਹ ਆਰਤੀ ਵਾਲਾ ਆਰਤਾ ਨਹੀਂ। ਇੱਥੇ ਆਰਤੇ ਦਾ ਮਤਲਬ ਹੈ ਸੇਵਕ। ਤੇਰੇ ਦਰ ਦਾ ਸੇਵਕ ਹਾਂ, ਤੇਰੇ ਦਰ ਦਾ ਮੰਗਤਾ ਹਾਂ। ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ। ਮੈਨੂੰ ਤਾਂ ਇੰਨਾ ਪਤਾ ਕਿ ਜਿਹੜਾ ਤੇਰੇ ਦਰ ਤੇ ਆ ਕੇ ਤੇਰੀ ਭਗਤੀ ਕਰਦਾ ਨਾ, ਤੂੰ ਉਹਨਾਂ ਦੇ ਸਾਰੇ ਕਾਰਜ ਸਵਾਰ ਦਿੰਦਾ ਹੈ, ਤੇ ਸਵਾਰਦਾ ਵੀ ਹੈ ਰੱਬ। ਤੇ ਗੁਰੂ ਪਿਆਰਿਓ, ਭਾਵੇਂ ਕੋਈ ਦੁੱਖ ਦਾ ਹੋਵੇ, ਭਾਵੇਂ ਕੋਈ ਸੁੱਖ ਦਾ ਹੋਵੇ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਕਿਹੜੇ ਰੂਪ ਦੇ ਵਿੱਚ ਆ ਜਾਵੇ ਅਸੀਂ ਸਮਝ ਨਹੀਂ ਸਕਦੇ, ਦੇਖ ਨਹੀਂ ਸਕਦੇ, ਪਰ ਉਹ ਆ ਕੇ ਕਲਾ ਵਰਤਾ ਜਾਂਦਾ ਹੈ। ਤੇ ਗੁਰੂ ਪਿਆਰਿਓ, ਬਾਬਾ ਧੰਨਾ ਸਾਹਿਬ ਜੀ ਨੇ ਕਿੰਨੀ ਸੋਹਣੀ ਉਦਾਹਰਨ ਸਾਡੇ ਸਾਹਮਣੇ ਰੱਖੀ ਹੈ। ਭਾਈ, ਰੱਬ ਨੂੰ ਜਪਿਆ ਕਰੋ, ਉਹਦੇ ਦਰ ਦੇ ਨਿਮਾਣੇ ਸੇਵਕ ਬਣ ਜਾਓ। ਜੇ ਉਹਦੇ ਦਰ ਦੇ ਸੇਵਕ ਬਣ ਗਏ ਨਾ, ਫਿਰ ਤੁਹਾਡੇ ਜਿੰਨੇ ਵੀ ਕਾਰਜ ਨੇ ਉਹ ਸਵਾਰਨੇ ਰੱਬ ਦੇ ਹੱਥ ਵਿੱਚ ਨੇ। ਤੇ ਗੁਰੂ ਪਿਆਰਿਓ, ਉਹ ਕਾਰਜ ਸਵਾਰਦਾ ਵੀ ਹੈ। ਇਹ ਅੱਜ ਹੁਕਮਨਾਮਾ ਸਾਹਿਬ ਜੋ ਅਸੀਂ ਸਾਰਿਆਂ ਨੇ ਸ਼ਰਵਣ ਕੀਤਾ। ਦਾਲ ਸੀਤਾ ਮੰਗੋ ਕੀਓ, ਹਮਰਾ ਖੁਸ਼ੀ ਕਰੈ ਨਿਤ ਜੀਓ, ਪਨਹੀਆ ਸਾਦਨ ਨੀਕਾ, ਅਨਾਜ ਮੰਗੂ ਸਤ ਸੀਕਾ, ਗਊ ਭੈਸ ਮੰਗੋ ਲਾਵੇਰੀ, ਇੱਕ ਤਾਜਨ ਤੁਰੀ ਚੰਗੇਰੀ, ਘਰ ਕੀ ਗੀਹਨ ਚੰਗੀ ਜਨ ਧੰਨਾ ਲੇਵੈ ਮੰਗੀ। ਪਰਮਾਤਮਾ ਦੇ ਨਾਮ ਦੇ ਨਾਲ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਲ ਨਾਲ ਮੈਨੂੰ ਬਾਕੀ ਚੀਜ਼ਾਂ ਦੀ ਵੀ ਜ਼ਰੂਰਤ ਹੈ, ਕਿਉਂਕਿ ਸਰੀਰ ਹੈ ਨਾ, ਸਰੀਰ ਨੂੰ ਰਹਿਣ ਲਈ ਮਕਾਨ ਦੀ ਜ਼ਰੂਰਤ ਹੈ, ਖਾਣ ਲਈ ਖੁਰਾਕ ਦੀ ਜ਼ਰੂਰਤ ਹੈ, ਸੌਣ ਲਈ ਬਿਸਤਰੇ ਦੀ ਜ਼ਰੂਰਤ ਹੈ। ਤੇ ਗੁਰੂ ਪਿਆਰਿਓ, ਜ਼ਿੰਦਗੀ ਦਾ ਨਿਰਵਾਹ ਅੱਗੇ ਤੋਰਨ ਦੇ ਲਈ ਔਰਤ ਦੀ ਜ਼ਰੂਰਤ ਹੈ, ਪਤਨੀ ਦੀ ਜ਼ਰੂਰਤ ਹੈ। ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਜੋ ਵੀ ਤੂੰ ਮੈਨੂੰ ਦਾਤਾਂ ਦਵੇਂ ਨਾ, ਅਜਿਹੀਆਂ ਦਾਤਾਂ ਦੇਈਂ ਜਿਹਦੇ ਵਿੱਚ ਮੈਂ ਖੁਸ਼ ਵੀ ਰਵਾਂ, ਚੜ੍ਹਦੀ ਕਲਾ ਦੇ ਵਿੱਚ ਵੀ ਰਵਾਂ, ਤੇ ਜੋ ਮੇਰੇ ਨਾਲ ਹੰਢਣ ਵੀ, ਮੇਰਾ ਸਾਥ ਵੀ ਦੇਣ। ਤੇ ਗੁਰੂ ਪਿਆਰਿਓ, ਬਾਬਾ ਧੰਨਾ ਸਾਹਿਬ ਜੀ ਦੀ ਬਾਣੀ ਦਾ ਬਾਕਮਾਲ ਸ਼ਬਦ ਹੈ। ਵੈਸੇ ਤਾਂ ਪੂਰੇ ਸ਼ਬਦ ਦੀ ਤੁਹਾਡੇ ਨਾਲ ਵਿਚਾਰ ਕੀਤੀ ਹੈ, ਆਉਣ ਵਾਲੇ ਸਮੇਂ ਵਿੱਚ ਆਪਾਂ ਫਿਰ ਵਿਚਾਰ ਕਰਾਂਗੇ।